ਮਾਸਟਰਾਂ ਦੀ ਕੁੜੀ ਸ਼ਰਨਜੀਤ ਨਿੱਕੇ ਹੁੰਦਿਆਂ ਬੜੀ ਸੂਖਮ ਜਿਹੀ, ਗੋਲ-ਮਟੋਲ ਹੁੰਦੀ ਸੀ। ਸਾਰੇ ਲਾਡ ਨਾਲ ਉਹਨੂੰ ਗੁੱਡੀ ਕਹਿ ਕੇ ਬੁਲਾਉਂਦੇ। ਚੌਦਾਂ ਸਾਲਾਂ ਦੀ ਉਮਰ ਤੱਕ ਤਾਂ ਐਨ ਮੁਟਿਆਰ ਹੋ ਗਈ ਲੱਗਦੀ ਸੀ ਉਹ। ਉਹਦੇ ਚਿਹਰੇ 'ਤੇ ਮਾਸੂਮੀਅਤ ਦਾ ਕੁਝ ਅਜਿਹਾ ਨੂਰ ਕਿ ਜੀਅ ਕਰਦਾ ਬੱਸ ਦੇਖਦੇ ਰਹੋ। ਤਿੱਖੇ-ਤਿੱਖੇ ਨੈਣ-ਨਕਸ਼, ਮੁਸਕਰਾਉਂਦੀ ਤਾਂ ਲੱਗਦਾ ਜਿਵੇਂ ਉਹਦੇ ਬੁੱਲ੍ਹਾਂ ਪਿੱਛੇ ਕੋਈ ਮੋਤੀਆਂ ਦੀ ਲੜੀ ਲੁਕੋ ਰੱਖੀ ਹੋਵੇ। ਜਿੰਨਾ ਚਿਰ ਦਸਵੀਂ ਪਾਸ ਨਹੀਂ ਕੀਤੀ, ਉਹ ਆਪਣੇ ਬਾਪੂ ਜੀ ਨਾਲ ਹੀ ਸਕੂਲ ਆਉਂਦੀ ਜਾਂਦੀ ਰਹੀ। ਜਦੋਂ ਉਸ ਨੇ ਮੈਟ੍ਰਿਕ ਫਸਟ ਡਿਵੀਜ਼ਨ 'ਚ ਪਾਸ ਕਰਨ ਦੀ ਸ਼ਰਤ ਪੂਰੀ ਕਰ ਲਈ ਤਾਂ ਕਾਲਜ ਦੇ ਦਾਖ਼ਲੇ ਲਈ ਉਹਦਾ ਰਾਹ ਖੁੱਲ੍ਹ ਗਿਆ। ਬਾਪੂ ਜੀ ਅਧਿਆਪਕ ਹੋਣ ਦੇ ਨਾਤੇ ਉਹਦੇ ਅੰਦਰ ਇੱਕ ਪ੍ਰੋਫੈਸਰ ਹੋਣ ਦੀ ਇੱਛਾ ਪ੍ਰਬਲ ਹੋ ਗਈ। ਕਾਲਜ ਘਰੋਂ ਦੂਰ ਹੋਣ ਕਰਕੇ ਹੁਣ ਉਹਨੂੰ ਸਾਈਕਲ 'ਤੇ ਆਉਣਾ-ਜਾਣਾ ਪੈਂਦਾ। ਕਾਲਜ ਵਿੱਚ ਦਾਖ਼ਲੇ ਵੇਲੇ ਉਹਦਾ ਜੋਬਨ ਸਿਖਰਾਂ 'ਤੇ ਸੀ। ਉੱਤੋਂ ਕੋ-ਐਜੂਕੇਸ਼ਨ ਦਾ ਮਾਹੌਲ। ਉਹਦੇ ਮਿੱਠ ਬੋਲੜੇ ਚੱਜ-ਅਚਾਰ ਕਰਕੇ ਹਰ ਦੂਜੀ-ਤੀਜੀ ਕੁੜੀ ਉਹਦਾ ਸਹੇਲਪੁਣਾ ਲੋਚਦੀ। ਹਰ ਯੁਵਕ ਉਹਨੂੰ ਨੇੜਤਾ ਦਿਖਾ ਕੇ ਖੁਸ਼ ਹੁੰਦਾ। ਜਦੋਂ ਵੀ ਉਹ ਕਿਸੇ ਨਾਲ ਲਿਹਾਜ਼ ਪਾਉਂਦੀ ਤਾਂ ਸੁਭਾਵਿਕ ਹੀ ਕਿਸੇ ਨਾ ਕਿਸੇ ਦੇ ਢਿੱਡ ਵਿੱਚ ਪੀੜ ਜ਼ਰੂਰ ਉੱਠਦੀ। ਹੁਣ ਜੇ ਰੱਬ ਐਨਾ ਦਿਆਲੂ ਹੋ ਕੇ ਕਿਸੇ ਨੂੰ ਸੁਹੱਪਣ ਬਖ਼ਸ਼ੇ ਤਾਂ ਕੁੜੀ ਵਿਚਾਰੀ ਕੀ ਕਰੇ? ਕਈ ਵਾਰੀ ਤਾਂ ਕੋਈ-ਕੋਈ ਰੋਮੀਓ ਸਾੜੇ ਦੇ ਮਾਰੇ ਉਹਦੇ ਸਾਈਕਲ ਦੀ ਹਵਾ ਕੱਢਣ ਤੱਕ ਗੁਸਤਾਖ਼ੀ ਵੀ ਕਰ ਬੈਠਦਾ, ਪਰ ਉਹ ਐਨੀ ਸੁਹਿਰਦ ਤੇ ਉਹਨਾਂ ਦੀ ਤੰਗਦਿਲੀ 'ਤੇ ਹੱਸ ਹੀ ਛੱਡਦੀ। "ਵੇ ਭੋਲਿਓ ਰਾਂਝਿਓ, ਪਿਆਰ ਵੀ ਕਦੇ ਚੋਰੀ ਹੋਏ ਨੇ?" ਉਹ ਅੰਦਰੇ-ਅੰਦਰ ਸੋਚਦੀ ਤੇ ਮੁਸਕਰਾਉਂਦੀ। ਉਹ ਬੇਨਾਮ ਆਸ਼ਿਕਾਂ ਨੂੰ ਮਾਫ਼ ਕਰ ਦਿੰਦੀ ਸੀ। ਇੱਕ ਜਗਤਾਰ ਹੀ ਸੀ ਜਿਹੜਾ ਕਦੇ ਉਹਦਾ ਭੇਤ ਨਹੀਂ ਸੀ ਪਾ ਸਕਿਆ ਜਾਂ ਜਿਵੇਂ ਉਹ ਤੋਂ ਬਰਦਾਸ਼ਤ ਨਹੀਂ ਸੀ ਹੋ ਰਿਹਾ ਕਿ ਅਜਿਹੇ ਖੂਬਸੂਰਤ ਅਮੀਰਜ਼ਾਦੇ ਨਾਲ ਗੱਲ ਕਰਨਾ ਤਾਂ ਕੀ, ਉਹ ਤੱਕਣਾ ਵੀ ਪਸੰਦ ਨਹੀਂ ਸੀ ਕਰਦੀ। ਜਿੱਥੋਂ ਤੱਕ ਵਾਹ ਲੱਗਦੀ, ਉਹ ਉਹਦਾ ਪਰਛਾਵਾਂ ਬਣਿਆ ਰਹਿੰਦਾ। "ਜਗਤਾਰ, ਤੂੰ ਕਿਉਂ ਨਹੀਂ ਸਮਝਦਾ ਕਿ ਜੋ ਕੁਝ ਤੂੰ ਮੇਰੇ ਬਾਰੇ ਸੋਚਦਾ ਮੈਂ ਉਹ ਨਹੀਂ ਆਂ? ਜਿਸ ਤਰ੍ਹਾਂ ਨਸੀਬੋ ਦੀ ਜ਼ਿੰਦਗੀ ਤੂੰ ਖ਼ਰਾਬ ਕੀਤੀ ਆ, ਉਹ ਸਾਰਿਆਂ ਨੂੰ ਪਤਾ।" ਕਾਲਜ ਦੇ ਗੇਟ ਲਾਗੇ ਉਹਦਾ ਰਾਹ ਰੋਕੀ ਖੜੋਤੇ ਜਗਤਾਰ ਨੂੰ ਇੱਕ ਦਿਨ ਸ਼ਰਨਜੀਤ ਨੇ ਅੱਕ ਕੇ ਸਮਝਾਉਣਾ ਚਾਹਿਆ ਸੀ, "ਤੈਨੂੰ ਆਪਣੇ ਆਪ 'ਤੇ ਕੁਝ ਜ਼ਿਆਦਾ ਹੀ ਆਕੜ ਐ, ਜਿਹੜੀ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ। ਭਲਾ ਹਰ ਐਰੇ-ਗੈਰੇ ਨਾਲ ਗੱਲ ਕਰਨੀ ਕੋਈ ਜ਼ਰੂਰੀ ਤਾਂ ਨਹੀਂ। ਸ਼ਾਇਦ ਤੈਨੂੰ ਆਪਣੇ ਆਪ ਬਾਰੇ ਜ਼ਿਆਦਾ ਹੀ ਗਲਤਫ਼ਹਿਮੀ ਆ ਕਿ ਤੂੰ ਕਿਸੇ ਯੂਸਫ਼ ਦੀ ਔਲਾਦ ਆਂ। ਵੇਖ, ਮੈਂ ਤੈਨੂੰ ਦੱਸਾਂ, ਹੋਰਾਂ ਕੁੜੀਆਂ ਵਰਗੀ ਹੁੰਦੀ ਤਾਂ ਹੁਣ ਤੱਕ ਕਾਲਜ ਵਿੱਚ ਦੋ ਸਾਲ ਨਾ ਕੱਢਦੀ ਮੈਂ। ਤੇਰੇ ਵਰਗੀਆਂ ਝੂਠਾਂ ਤਾਂ।" "ਕੀ ਕਿਹਾ?"
ਮੈਂ ਝੂਠ ਹਾਂ? ਉਹਦੀ ਉੱਚੀ ਆਵਾਜ਼ ਕਿਧਰੇ ਕੋਲੋਂ ਲੰਘਦੇ ਹਰਪਾਲ ਦੇ ਕੰਨਾਂ 'ਚ ਪੈ ਗਈ। ਹਰਪਾਲ ਸ਼ਰਨਜੀਤ ਦਾ ਜਮਾਤੀ ਸੀ। ਉਹਨੇ ਖਲੋ ਕੇ ਨਿਗਾਹ ਮਾਰੀ। ਆਪਣੀ ਕਲਾਸ ਦੀ ਕੁੜੀ ਨੂੰ ਘੇਰੀ ਖੜ੍ਹੇ ਜਗਤਾਰ ਨੂੰ ਕੋਝੀ ਹਰਕਤ ਤੇ ਉਤਾਰੂ ਦੇਖ ਕੇ ਉਹਦੇ ਕੋਲੋਂ ਰਿਹਾ ਨਾ ਗਿਆ। ਜੇ ਝੂਠ ਨਹੀਂ ਤਾਂ ਇਹਦੇ ਵਿੱਚ ਝੂਠ ਵੀ ਕੀ ਐ? ਉਹਨੇ ਦੋਹਾਂ ਵਿਚਾਲੇ ਖੜ੍ਹ ਕੇ ਸ਼ਰਨਜੀਤ ਦੀ ਵਾਹਰ ਕਰਾਉਣ ਦਾ ਹੀਆ ਕਰ ਵਿਖਾਇਆ। ਤੈਨੂੰ ਕਿਸੇ ਨੇ ਬੁਲਾਇਆ? ਆਖੇ ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ। ਚੱਲ ਫੁੱਟ ਇੱਥੋਂ। ਜਗਤਾਰ ਨੇ ਉਹਨੂੰ ਛੁਟਿਆਣ ਲਈ ਤਾਅਨਾ ਜਿਹਾ ਦਿੱਤਾ। ਤਾਂ ਕੀ ਤੂੰ ਇਸ ਸ਼ਰੀਫ ਕੁੜੀ ਨਾਲ ਬਦਤਮੀਜ਼ੀ ਕਰ ਸਕੇਂ? ਤੂੰ ਦੁਨੀਆ ਦਾ ਠੇਕਾ ਲਿੱਤਾ ਹੈ? ਤੇਰੀ ਭੈਣ ਲੱਗਦੀ ਐ ਇਹ। ਜਗਤਾਰ ਫੇਰ ਰੋਹਬ ਛਾਂਟਣ ਲਈ ਬੋਲਿਆ, ਜਿਵੇਂ ਉਹਨੂੰ ਆਪਣੇ ਜੁੱਸੇ 'ਤੇ ਜ਼ਿਆਦਾ ਹੀ ਮਾਣ ਹੋਵੇ। ਦੱਸਾਂ ਤੈਨੂੰ ਦੱਸਾਂ ਤੈਨੂੰ ਫਿਰ ਮੇਰੀ ਕੀ ਲੱਗਦੀ ਐ? ਵੱਡੇ ਬਦਮਾਸ਼ ਦੀ। ਹਰਪਾਲ ਨੇ ਆਪਣੇ ਹੱਥ 'ਚ ਫੜੀ ਹਾਕੀ ਉਹਦੇ ਸਾਈਕਲ ਦੇ ਦੋਹਾਂ ਪਹੀਆਂ 'ਤੇ ਵਧਾਣ ਵਾਂਗ ਠੋਕਣੀ ਸ਼ੁਰੂ ਕਰਤੀ। ਉਹਨੂੰ ਵੇਖ ਕੇ ਕਾਲਜ ਦੇ ਹੋਰ ਵਿਦਿਆਰਥੀ ਵੀ ਇਕੱਠੇ ਹੋ ਗਏ। ਗੁੱਡੀ, ਤੂੰ ਘਰੇ ਵਗ ਜਾ, ਉਹਨੇ ਇੱਕ ਮਿੱਤਰਤਾ ਭਰਿਆ ਹੁਕਮ ਦਿੱਤਾ। ਸ਼ਰਨਜੀਤ ਨੇ ਪ੍ਰਸ਼ੰਸਕ ਨਜ਼ਰਾਂ ਨਾਲ ਉਹਦੇ ਵੱਲ ਤੱਕਿਆ, ਜਿਵੇਂ ਕਹਿ ਰਹੀ ਹੋਵੇ, ਵੇ ਹੁਣ ਤੱਕ ਕਿੱਥੇ ਸੀ ਵੈਰੀਆ, ਤੇ ਮੁਸਕਰਾਉਂਦੀ ਹੋਈ ਘਰ ਵੱਲ ਤੁਰ ਪਈ। ਇਹਨੂੰ ਕਿਹਨੇ ਦੱਸਿਆ ਕਿ ਮੈਨੂੰ ਗੁੱਡੇ ਵੀ ਕਹਿੰਦੇ ਆ? ਉਹਦੇ ਮੂੰਹੋਂ ਪਹਿਲੀ ਵਾਰੀ ਆਪਣਾ ਲਾਡ ਦਾ ਨਾਮ ਸੁਣ ਕੇ ਉਹਨੂੰ ਅਪਣੱਤ ਮਹਿਸੂਸ ਹੋਣ ਲੱਗੀ। ਬੱਚੂ, ਵੇਖ ਲਵਾਂਗਾ ਤੈਨੂੰ ਮੈਂ। ਕਾਫੀ ਭੀੜ ਇਕੱਠੀ ਹੋਈ ਵੇਖ ਕੇ ਜਗਤਾਰ ਢੀਠਤਾ ਦੇ ਨਾਤੇ ਕੇਵਲ ਇੰਨਾ ਹੀ ਕਹਿ ਸਕਿਆ। ਉਹਨੂੰ ਆਪਣਾ ਟੁੱਟਿਆ ਸਾਈਕਲ ਲੈ ਕੇ ਨੱਠਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ ਰਹਿ ਗਿਆ। ਅਗਲੇ ਦਿਨ ਸਾਰੇ ਕਾਲਜ ਵਿੱਚ ਹਰਪਾਲ ਵੱਲੋਂ ਜਗਤਾਰ ਦੀ ਠੁਕਾਈ ਕੀਤੇ ਜਾਣ ਦੀ ਖ਼ਬਰ ਹਰ ਕਿਸੇ ਦੀ ਜ਼ੁਬਾਨ 'ਤੇ ਸੀ। ਹੋਰ ਵੀ ਕਈ ਕੁੜੀਆਂ, ਜੋ ਉਹਦੀਆਂ ਹਰਕਤਾਂ ਤੋਂ ਤੰਗ ਸਨ, ਸ਼ਰਨਜੀਤ ਦੀਆਂ ਸਹੇਲੀਆਂ ਬਣ ਗਈਆਂ। ਭਾਵੇਂ ਕਪੂਰਥਲੇ ਦੇ ਕਿਸੇ ਪਹੁੰਚੇ ਪਰਿਵਾਰ ਦੇ ਕਾਕਿਆਂ 'ਚੋਂ ਸੀ ਉਹ, ਪਰ ਹਰਪਾਲ ਦੇ ਡੈਡੀ ਪੁਲਿਸ 'ਚ ਸਬ ਇੰਸਪੈਕਟਰ ਹੋਣ ਕਰਕੇ ਜਗਤਾਰ ਦੀ ਹਵਾ ਖੁਸ਼ਕ ਹੋ ਗਈ ਜਾਪਦੀ ਸੀ। ਸਾਰੇ ਹੈਰਾਨ ਸੀ ਕਿ ਹਮੇਸ਼ਾ ਚੁੱਪਚਾਪ ਰਹਿਣ ਵਾਲਾ ਹਰਪਾਲ ਅਚਾਨਕ ਹੀਰੋ ਕਿਵੇਂ ਬਣ ਗਿਆ। ਉਹ ਤਾਂ ਅਕਸਰ ਲਾਇਬ੍ਰੇਰੀ 'ਚ ਰੁੱਝਾ ਰਹਿੰਦਾ ਸੀ ਜਾਂ ਫਿਰ ਸ਼ਾਮ ਨੂੰ ਹਾਕੀ ਦੇ ਮੈਦਾਨ 'ਚ ਦਿਖਾਈ ਦਿੰਦਾ ਸੀ। ਭਾਵੇਂ ਦੋਹਾਂ ਦੇ ਉਚੇਚੇ ਤੌਰ 'ਤੇ ਕੋਈ ਗੱਲਬਾਤ ਸਾਂਝੀ ਨਹੀਂ ਸੀ ਹੋਈ, ਫਿਰ ਵੀ ਆਮ ਵਿਦਿਆਰਥੀਆਂ ਵਿਚਕਾਰ ਹਰਪਾਲ ਤੇ ਸ਼ਰਨਜੀਤ ਦੇ ਰੋਮਾਂਸ ਦੇ ਫਰਜ਼ੀ ਕਿੱਸੇ ਪ੍ਰਚਲਿਤ ਹੋ ਗਏ। ਦੋਵੇਂ ਹੈਰਾਨ ਹੋਏ ਅਕਸਰ ਕੋਲੋਂ ਲੰਘਦੇ-ਲੰਘਦੇ ਮੁਸਕਰਾਹਟਾਂ ਵੰਡਾ ਲੈਂਦੇ। ਕਾਲਜ ਦੀ ਕੈਮਿਸਟਰੀ ਲੈਬ ਦੇ ਪੁਨਰ ਨਿਰਮਾਣ ਪਿੱਛੋਂ ਪ੍ਰੈਕਟੀਕਲ ਕਲਾਸਾਂ ਦੀ ਨਵੇਂ ਸਿਰੇ ਤੋਂ ਤਰਤੀਬ ਹੋਈ। ਜਦੋਂ ਸੈਕਿੰਡ ਈਅਰ ਦੇ ਲੈਬ ਪਾਰਟਨਰਜ਼ ਦੀ ਸੂਚੀ ਨੋਟਿਸ ਬੋਰਡ 'ਤੇ ਲੱਗੀ, ਕਿਧਰੇ ਭੁਲੇਖੇ ਨਾਲ ਹਰਪਾਲ ਤੇ ਸ਼ਰਨਜੀਤ ਨੂੰ ਇੱਕੋ ਜੋਟੀ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ। ਨੋਟਿਸ ਪੜ੍ਹ ਕੇ ਪਹਿਲਾਂ ਤਾਂ ਉਹ ਬੜੇ ਹੱਸੇ। ਫਿਰ ਦੋਹਾਂ ਨੇ ਇਸ ਜੁਗਲਬੰਦੀ ਨੂੰ ਜਿਵੇਂ ਇੱਕ ਅਗਮੀ ਆਦੇਸ਼ ਸਮਝ ਕੇ ਸਵੀਕਾਰ ਕਰ ਲਿਆ ਸੀ।
ਇਸ ਤਰ੍ਹਾਂ ਰਿਵਾਜਨ ਹੀ ਉਹਨਾਂ ਦੀ ਪਾਰਸਪਰਿਕ ਮਿੱਤਰਤਾ ਦਾ ਮੁੱਢ ਬੱਝ ਗਿਆ। ਕਦੇ-ਕਦੇ ਦੋਵੇਂ ਡਿਬੇਟਿੰਗ ਸੁਸਾਇਟੀ ਦੇ ਪ੍ਰੋਗਰਾਮਾਂ 'ਚ ਜਾਂ ਕਾਲਜ ਵੱਲੋਂ ਆਯੋਜਿਤ ਕਵੀ ਸੰਮੇਲਨਾਂ ਦੇ ਪ੍ਰਬੰਧਕਾਂ 'ਚ ਇਕੱਠੇ ਵਿਚਰਦੇ ਜਾਂ ਕੈਂਟੀਨ ਵਿੱਚ ਕੌਫੀ ਪੀਂਦੇ, ਆਪਣੇ ਸਹਿਯੋਗੀਆਂ ਦੇ ਨਾਲ ਗੱਪਾਂ ਵੀ ਮਾਰਦੇ ਦਿਸਦੇ। ਪਰ ਕਿਸੇ ਨੂੰ ਉਹਨਾਂ ਦੇ ਮੇਲ-ਮਿਲਾਪ ਵਿੱਚ ਆਦਰ-ਸਤਿਕਾਰ ਤੋਂ ਬਿਨਾਂ ਕੋਈ ਅਯੋਗ ਭਾਵਨਾ ਦਾ ਕਦੇ ਵੀ ਕੋਈ ਅਨੁਭਵ ਨਹੀਂ ਸੀ ਹੋਇਆ। ਸੈਕਿੰਡ ਈਅਰ ਵਿੱਚ ਹਰਪਾਲ ਦੇ ਨੰਬਰ ਚੰਗੇ ਨਾ ਆਉਣ ਕਰਕੇ ਉਹ ਮੈਡੀਕਲ ਕਾਲਜ ਵਿੱਚ ਦਾਖ਼ਲ ਨਹੀਂ ਸੀ ਹੋ ਸਕਿਆ। ਅਚਾਨਕ ਉਹਦੇ ਡੈਡੀ ਦੀ ਬਦਲੀ ਜਲੰਧਰ ਦੀ ਹੋ ਗਈ, ਜਿਸ ਕਰਕੇ ਉਹਨੇ ਐਡਮਿਸ਼ਨ ਵੀ ਦੁਆਬਾ ਕਾਲਜ ਵਿੱਚ ਲੈ ਲਿਆ। ਸਾਲ ਭਰ ਉਹਦੀ ਕੋਈ ਉੱਘ-ਸੁੱਘ ਨਾ ਮਿਲੀ। ਫਿਰ ਇੱਕ ਦਿਨ ਉਹਦੀ ਚਿੱਠੀ ਆਈ। ਸ਼ਰਨ, ਸੋਚਦੀ ਤਾਂ ਤੂੰ ਹੋਵੇਂਗੀ ਕਿ ਸ਼ਾਇਦ ਮੈਂ ਤੈਨੂੰ ਭੁੱਲ ਗਿਆ। ਭਲਾ ਕੋਈ ਸਾਹ ਲੈਣਾ ਵੀ ਭੁੱਲ ਸਕਦਾ? ਕਿੰਨਾ ਅਜੀਬ ਰਿਸ਼ਤਾ ਸੀ ਸਾਡਾ। ਦੁਨੀਆ ਦੀਆਂ ਨਜ਼ਰਾਂ 'ਚ ਇੱਕ ਹੁੰਦਿਆਂ ਵੀ ਅਸੀਂ ਆਪਣੇ ਸਬੰਧ 'ਤੇ ਕਿਸੇ ਨੂੰ ਕਿੰਤੂ ਨਹੀਂ ਸੀ ਕਰਨ ਦਿੱਤਾ। ਬੜੇ ਦਿਨਾਂ ਤੋਂ ਸੋਚਦਾ ਸੀ ਕਿ ਲਿਖਾਂ, ਪਰ ਕੀ ਲਿਖਾਂ? ਇਹੀ ਸੋਚਦੇ ਨੂੰ ਇੱਕ ਸਾਲ ਲੰਘ ਗਿਆ। ਪਤਾ ਨਹੀਂ ਕਿੰਨਾ ਕੁਝ ਅਣਕਿਹਾ ਅੰਦਰ ਸਾਂਭਿਆ ਪਿਆ। ਕਦੇ ਖਿਆਲ ਸੀ ਕਿ ਡਾਕਟਰ ਬਣ ਕੇ ਤੇਰਾ ਹੱਥ ਮੰਗਣ ਦੇ ਲਾਇਕ ਹੋ ਸਕਾਂਗਾ, ਪਰ ਉਹ ਨਾ ਹੋ ਸਕਿਆ। ਦੋ ਮਹੀਨੇ ਪਹਿਲਾਂ ਏਅਰ ਫੋਰਸ ਲਈ ਸਿਲੈਕਟ ਹੋਇਆ ਸੀ, ਪਰ ਘਰ ਵਿੱਚ ਕੱਲਾ-ਕੱਲਾ ਪੁੱਤ ਹੋਣ ਦੇ ਕਾਰਨ ਮੰਮੀ ਜੀ ਦੇ ਅੱਥਰੂਆਂ ਦੇ ਸਾਹਮਣੇ ਮੈਨੂੰ ਹਾਰ ਮੰਨਣੀ ਪਈ। ਪਤਾ ਨਹੀਂ ਅਜੇ ਰੱਬ ਨੂੰ ਕੀ ਮਨਜ਼ੂਰ ਆ। ਸੱਚ ਜਾਣੀਂ, ਆਪਣੀ ਕਲਪਨਾ ਦੀ ਦੇਵੀ ਲਈ ਮੇਰੇ ਧੁਰ ਅੰਦਰ ਇੱਕ ਸਿੰਘਾਸਣ ਸੁਰੱਖਿਅਤ ਪਿਆ। ਫੇਰ ਕਦੇ ਜੀਵਨ ਦੀਆਂ ਰਾਹਾਂ 'ਤੇ ਇਕੱਠੇ ਤੁਰਨ ਦਾ ਸੁਭਾਗ ਮਿਲਿਆ ਤਾਂ ਉਹਦੀ ਹੋਂਦ ਨੂੰ ਇਸ 'ਤੇ ਬਿਰਾਜਮਾਨ ਹੋਣ ਦਾ ਸੁਪਨਾ ਜ਼ਰੂਰ ਵੇਖਾਂਗਾ। ਫੇਰ ਕਦੋਂ ਲਿਖਾਂਗਾ, ਕਹਿ ਨਹੀਂ ਸਕਦਾ। ਐਨੇ ਸੋਹਣੇ ਖ਼ਤ ਦੀ ਪ੍ਰਸ਼ੰਸਾ 'ਚ ਕੁਝ ਲਾਈਨਾਂ ਲਿਖਣ ਨੂੰ ਉਹਦਾ ਵੀ ਜੀਅ ਕੀਤਾ, ਪਰ ਭੇਜਦੀ ਕਿੱਥੇ? ਲਿਫ਼ਾਫ਼ੇ 'ਤੇ ਤਾਂ ਉਹਨੇ ਸਿਰਨਾਵਾਂ ਹੀ ਨਹੀਂ ਸੀ ਲਿਖਿਆ। ਪਤਾ ਨਹੀਂ ਕਿਉਂ, ਜਦੋਂ ਕਦੇ ਪੜ੍ਹਾਈ ਤੋਂ ਉਹਦਾ ਦਿਲ ਉਕਤਾ ਜਾਂਦਾ ਤਾਂ ਕਿਤਾਬਾਂ ਦੀ ਸ਼ੈਲਫ 'ਤੇ ਸਾਂਭਿਆ ਪਿਆ ਪੱਤਰ ਕੱਢ ਕੇ ਪੜ੍ਹਦੀ-ਪੜ੍ਹਦੀ ਉਹ ਕਿਸੇ ਹੋਰ ਹੀ ਦੁਨੀਆ ਵਿੱਚ ਗੁਆਚ ਜਾਂਦੀ। ਕਈ ਵਾਰੀ ਮਨ ਵਿੱਚ ਹਰਪਾਲ ਨੂੰ ਲੱਭਣ ਦਾ ਸੰਕਲਪ ਵੀ ਉੱਠਿਆ। ਫਿਰ ਸੋਚਦੀ, ਜੇ ਕਿਸਮਤ ਨੂੰ ਮਨਜ਼ੂਰ ਹੋਇਆ ਤਾਂ ਸ਼ਾਇਦ ਮਿਲਾਪ ਵੀ ਜ਼ਰੂਰ ਹੋਵੇ। ਕੀ ਗੱਲ, ਬੜੀ ਸੀਰੀਅਸ ਸਟੱਡੀ ਚੱਲ ਰਹੀ ਆ? ਇੱਕ ਦਿਨ ਲਾਇਬ੍ਰੇਰੀ ਵਿੱਚ ਬੈਠੀ ਸ਼ਰਨਜੀਤ ਹੈਰਾਨ ਰਹਿ ਗਈ, ਜਦੋਂ ਉਹਨੇ ਪਿੱਛੇ ਖੜੋਤੇ ਹਰਪਾਲ ਦੀ ਆਵਾਜ਼ ਸੁਣੀ। ਵੈਲ, ਕੀ ਹਾਲ ਆ ਪਰਦੇਸੀਆ? ਤੂੰ ਤਾਂ ਐਸਾ ਛਿਪਨ ਹੋਇਆ ਕਿ ਦੋ ਸਾਲ ਦਿਖਾਈ ਨਹੀਂ ਦਿੱਤਾ। ਚਿੱਠੀ ਵੀ ਪਾਈ ਤਾਂ ਐਡਰੈਸ ਤੋਂ ਬਿਨਾਂ। ਸ਼ਰਨਜੀਤ ਨੇ ਇੱਕ ਅਤਿਅੰਤ ਉਲਾਸ ਦੀ ਮੁੰਦਰਾ ਵਿੱਚ ਉੱਠ ਕੇ ਉਹਦਾ ਹੱਥ ਦੋਹਾਂ ਹੱਥਾਂ ਵਿੱਚ ਲੈ ਕੇ ਕਿਹਾ।
ਸ਼ਾਇਦ ਹਰ ਇੱਕ ਗੱਲ ਦਾ ਆਪਣਾ ਆਪਣਾ ਸਮਾਂ ਹੁੰਦਾ ਗੁੱਡੀ। ਉਦੋਂ ਡੈਡੀ ਦੇ ਤਬਾਦਲੇ ਕਰਕੇ ਮੈਨੂੰ ਜਾਣਾ ਪੈ ਗਿਆ ਸੀ। ਪਰ ਹੁਣ ਉਹ ਪ੍ਰਮੋਸ਼ਨ 'ਤੇ ਵਾਪਸ ਆਏ ਨੇ, ਮਕਾਨ ਵੀ ਖਰੀਦ ਲਿਆ। ਮੈਂ ਅੱਜ ਦਾਖਲੇ ਦਾ ਫਾਰਮ ਭਰ ਕੇ ਆਇਆਂ। ਤੇਰੀ ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਆ? ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸਿਆ ਸੀ ਕਿ ਕਮਿਸਟਰੀ ਵਿੱਚ ਐਮ ਐਸ ਸੀ ਜ਼ਰੂਰ ਕਰਨੀ ਹੈ ਮੈਂ। ਮੈਂ ਵੀ ਮਾਸਟਰਜ਼ ਦੀ ਡਿਗਰੀ ਲਈ ਇਹੀ ਵਿਸ਼ਾ ਚੁਣਿਆ। ਤੇਰਾ ਤਾਂ ਇਹ ਫੇਵਰੇਟ ਸਬਜੈਕਟ ਹੈ। ਚੱਲ ਕਦੇ ਤੇਰੀ ਹੈਲਪ ਨਾਲ ਸਾਡਾ ਵੀ ਪਾਰ ਉਤਾਰਾ ਹੋ ਜੂ। ਉਹ ਛੱਡ ਪਰੇ ਫੋਕੀਆਂ ਤਾਰੀਫਾਂ ਨੂੰ। ਮੈਂ ਤਾਂ ਸੁਣਿਆ ਸੀ ਵਕੀਲਾਂ ਦੀ ਅਮਰਤਾ ਨਾਲ ਤੇਰੀ ਕੁੜਮਾਈ ਹੋਣ ਲੱਗੀ ਆ। ਪਰ ਹੋਈ ਤਾਂ ਨਹੀਂ ਨਾ? ਮੈਂ ਹੀ ਮਨ੍ਹਾ ਕਰਤਾ ਸੀ। ਸੱਚ ਜਾਣੀਂ ਗੁੱਡੀ, ਉਹ ਤਾਂ ਤੇਰੇ ਪੈਰਾਂ ਵਰਗੀ ਵੀ ਨਹੀਂ ਹੈ। ਸ਼ਰਨਜੀਤ ਨੇ ਉਹਦੀਆਂ ਅੱਖਾਂ ਦੇ ਅੰਦਰ ਝਾਕਦੀ ਹੋਈ ਨੇ ਮੁਸਕਰਾ ਕੇ ਨੀਵੀਂ ਪਾ ਲਈ। ਇੰਜ ਲੱਗਿਆ ਜਿਵੇਂ ਉਹਨਾਂ ਨੇ ਆਪਣੀ ਮਿੱਤਰਤਾ ਦੀ ਕਹਾਣੀ ਉਸ ਪੰਨੇ ਤੋਂ ਹੀ ਫਿਰ ਅੱਗੇ ਤੋਰ ਲਈ ਹੋਵੇ, ਜਿੱਥੇ ਦੋ ਵਰ੍ਹੇ ਪਹਿਲਾਂ ਜਾ ਕੇ ਰੁਕੀ ਸੀ। ਅਗਲੇ ਦੋ ਕੁ ਸਾਲਾਂ ਦੌਰਾਨ ਵਿੱਦਿਆ ਵਿੱਚ ਇੱਕ ਦੂਸਰੇ ਦੇ ਪੂਰਕ ਹੁੰਦੇ-ਹੁੰਦੇ ਅੰਦਰੋਂ ਅੰਦਰ ਉਹਨਾਂ ਦਾ ਪ੍ਰੀਤ ਬੰਧਨ ਵੀ ਪਿੱਡਾ ਹੁੰਦਾ ਚਲਾ ਗਿਆ। ਰਾਜ਼ ਉਦੋਂ ਖੁੱਲ੍ਹਿਆ ਜਦੋਂ ਹਰਪਾਲ ਦੇ ਵਿਆਹ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਉਹਦੇ ਡੈਡੀ ਨੇ ਕੇਵਲ ਆਪਣੀ ਬਰਾਦਰੀ 'ਚੋਂ ਹੀ ਸਾਕ ਲੈਣ ਦੀ ਜਿੱਦ ਕੀਤੀ ਸੀ। ਸ਼ਰਨਜੀਤ ਦੇ ਅੰਦਰ ਇੱਕ ਹੀਣ ਭਾਵਨਾ ਉਤਪੰਨ ਹੋਣੀ ਸ਼ੁਰੂ ਹੋ ਗਈ। ਕਈ ਦਿਨਾਂ ਤੋਂ ਪਰੇਸ਼ਾਨ, ਨਾ ਚੱਜ ਨਾਲ ਖਾਂਦੀ ਨਾ ਬਣਦੀ ਸੰਵਰਦੀ। ਉਹਦੀ ਬੀਜੀ ਨੇ ਆਨੇ ਬਹਾਨੇ ਪੁੱਛ ਹੀ ਲਿਆ, ਕੀ ਗੱਲ ਗੁੱਡੀ, ਤੇਰੇ ਫਾਈਨਲ ਐਗਜ਼ਾਮ ਹੋਣ ਵਾਲੇ ਨੇ, ਪਰ ਤੂੰ ਆਪਣੀ ਪੜ੍ਹਾਈ ਤੋਂ ਬੇਪਰਵਾਹ ਹੋਈ ਬੈਠੀ ਏਂ, ਆਪਣੇ ਆਪ ਤੋਂ ਵੀ। ਉਹ ਬਿਨਾਂ ਕੋਈ ਉੱਤਰ ਦਿੱਤਿਆਂ ਕਿਚਨ ਵਿੱਚ ਚਲੀ ਗਈ ਸੀ ਤੇ ਉਹਦੀ ਭਾਬੀ ਨੂੰ ਭਾਵੇਂ ਉਹਦੀ ਉਦਾਸੀ ਬਾਰੇ ਥੋੜ੍ਹੀ ਬਹੁਤ ਤਾਂ ਭਿਣਕ ਸੀ, ਪਰ ਅੱਜ ਅਚਾਨਕ ਉਹਦੀਆਂ ਅੱਖਾਂ ਗਿੱਲੀਆਂ ਵੇਖ ਕੇ ਉਹ ਪੁੱਛੇ ਬਿਨਾਂ ਨਾ ਰਹਿ ਸਕੀ। ਗੁੱਡੀ, ਮੈਨੂੰ ਨਹੀਂ ਦੱਸੇਂਗੀ? ਕੀ ਕੋਈ ਸੀਰੀਅਸ ਗੱਲ ਆ? ਕੀ ਕਰੇਂਗੀ ਪੁੱਛ ਕੇ ਭਾਬੀ? ਕੀ ਤੂੰ ਕਿਸੇ ਨੂੰ ਦਿਲ ਦੇ ਬੈਠੀ ਐਂ? ਉਹਨੇ ਹਾਂ 'ਚ ਸਿਰ ਹਿਲਾਇਆ। ਪਰ ਭਾਬੀ, ਕਿਧਰੇ ਬੀਜੀ ਨੂੰ ਨਾ ਦੱਸ ਦਿਓ। ਕੀ ਨਾਮ ਹੈ ਉਹਦਾ? ਹਰਪਾਲ। ਭਾਬੀ, ਮੈਂ ਉਹ ਤੋਂ ਬਿਨਾਂ ਨਹੀਂ ਜੀ ਸਕਦੀ। ਉਹ ਫੁੱਟ-ਫੁੱਟ ਕੇ ਰੋ ਪਈ। ਭਾਬੀ ਨੇ ਉਹਨੂੰ ਦਿਲਾਸਾ ਦੇਣ ਲਈ ਉਹਦੇ ਦੁਆਲੇ ਆਪਣੀਆਂ ਬਾਹਾਂ ਵਲ ਲਈਆਂ। ਕਦੋਂ ਤੋਂ ਜਾਣਦੀ ਏਂ ਉਹਨੂੰ? ਪੰਜ ਸਾਲ ਹੋ ਗਏ। ਅਸੀਂ ਇਕੱਠੇ ਹੀ ਪੜ੍ਹਦੇ ਹਾਂ। ਅਣਜਾਣੇ 'ਚ ਇਕੱਠੇ ਜੀਣ ਦੇ ਸੁਪਨੇ ਦੇਖਣੇ ਸ਼ੁਰੂ ਕਰਤੇ ਭਾਬੀ। ਸੱਚ ਮੰਨੀਂ, ਸਾਡੀ ਚਾਹਤ ਵਿੱਚ ਕੋਈ ਖੋਟ ਨਹੀਂ। ਪਰ ਜੱਟ ਪਰਿਵਾਰ ਤੋਂ ਹੋਣ ਕਰਕੇ ਉਹਦੇ ਡੈਡੀ ਨੂੰ ਖੱਤਰੀਆਂ ਦੀ ਕੁੜੀ ਦਾ ਰਿਸ਼ਤਾ ਮਨਜ਼ੂਰ ਨਹੀਂ ਹੈ। ਸਾਡੀ ਕੌਮ 'ਚ ਤਾਂ ਪਤਾ ਨਹੀਂ ਇਹ ਜਾਤ-ਪਾਤ ਕਿਉਂ ਖ਼ਤਮ ਨਹੀਂ ਹੁੰਦੀ। ਇੰਨੀ ਜ਼ਰੂਰੀ ਗੱਲ ਸੀ ਤੇ ਤੂੰ ਕਦੇ ਮੇਰੇ ਕੋਲ ਜ਼ਿਕਰ ਵੀ ਨਹੀਂ ਕੀਤਾ।
ਫਿਰ ਕੁਝ ਸੋਚ ਕੇ, ਪਰ ਤੂੰ ਫਿਕਰ ਨਾ ਕਰ, ਮੈਂ ਅੱਜ ਹੀ ਤੇਰੇ ਲਈ ਅਰਦਾਸ ਕਰੂੰਗੀ। ਦੇਖੀਂ ਸਹੀ, ਸਭ ਠੀਕ ਹੋ ਜਾਣਾ। ਅਰਦਾਸ ਵਿੱਚ ਬੜੀ ਬਰਕਤ ਹੁੰਦੀ ਆ। ਉਹਨੇ ਸ਼ਰਨਜੀਤ ਦੀਆਂ ਗੱਲ੍ਹਾਂ ਨੂੰ ਘੁੱਟ ਕੇ ਤੇ ਉਹਦੇ ਸਿਰ ਤੇ ਪਿਆਰ ਭਰਿਆ ਹੱਥ ਫੇਰਿਆ। ਫਿਰ ਉਹਦੇ ਚਿਹਰੇ ਤੇ ਖੇੜਾ ਲਿਆਉਣ ਲਈ ਆਪ ਮੁਸਕਰਾ ਕੇ ਬੋਲੀ, ਨਾਓ ਚੀਅਰਸ ਅਪ। ਉਸ ਸ਼ਾਮ ਗੁਰਦੁਆਰੇ ਤੋਂ ਆਉਂਦਿਆਂ ਹੀ ਉਹਦੀ ਭਾਬੀ ਨੇ ਆਪਣੇ ਪਤੀ ਆਤਮਜੀਤ ਨੂੰ ਦੱਸਣਾ ਠੀਕ ਸਮਝਿਆ। ਅਗਲੇ ਹੀ ਸੋਮਵਾਰ ਪੰਜਾਬ ਐਂਡ ਸਿੰਧ ਬੈਂਕ ਦੇ ਇੱਕ ਥਾਂ ਰਸੂਖ ਮੈਨੇਜਰ ਹੋਣ ਦੇ ਨਾਤੇ ਆਤਮਜੀਤ ਨੇ ਆਪਣੇ ਚੇਅਰਮੈਨ ਇੰਦਰਜੀਤ ਸਿੰਘ ਹੋਰਾਂ ਦੇ ਦੌਰੇ ਤੇ ਆਪਣੀ ਘਰੋਗੀ ਸਮੱਸਿਆ ਬਾਰੇ ਜ਼ਿਕਰ ਕੀਤਾ। ਭਲਾ ਸਿੱਖ ਜਗਤ ਵਿੱਚ ਐਡੀ ਵੱਡੀ ਹਸਤੀ ਦਾ ਕਿਹਾ ਕੌਣ ਟਾਲ ਸਕਦਾ ਸੀ? ਤੇ ਆਉਂਦੇ ਬੁੱਧਵਾਰ ਨੂੰ ਆਥਣ ਹੋਣ ਤੋਂ ਪਹਿਲਾਂ-ਪਹਿਲਾਂ ਹਰਪਾਲ ਦੇ ਡੈਡੀ ਸ਼ਰਨਜੀਤ ਦਾ ਰਿਸ਼ਤਾ ਮੰਗਣ ਉਹਨਾਂ ਦੇ ਘਰ ਆ ਪਹੁੰਚੇ। ਮੈਨੂੰ ਹਜੇ ਵੀ ਵਿਸ਼ਵਾਸ ਨਹੀਂ ਆ ਰਿਹਾ ਕਿ ਇਹ ਚਮਤਕਾਰ ਕਿਵੇਂ ਸੰਭਵ ਹੋ ਗਿਆ। ਹਨੀਮੂਨ ਦੀ ਰਾਤ ਉਹਦੀਆਂ ਬਾਹਾਂ 'ਚ ਬੈਠੀ ਸ਼ਰਨਜੀਤ ਦੀਆਂ ਅੱਖਾਂ 'ਚ ਤੱਕਦਿਆਂ ਹਰਪਾਲ ਨੇ ਆਪਣੀ ਖੁਸ਼ਕਿਸਮਤੀ ਤੇ ਅਚੰਭਿਤ ਹੋ ਕੇ ਕਿਹਾ, ਪਾਲ ਜੀ, ਮੈਂ ਵੀ ਕਦੇ ਯਕੀਨ ਨਹੀਂ ਸੀ ਕਰਦੀ। ਪਰ ਕਹਿੰਦੇ ਨੇ ਨਾ ਕਿ ਜਦੋਂ ਕੋਈ ਇਨਸਾਨ ਸਿਦਕ ਦਿਲ ਨਾਲ ਉਹਦੀ ਬਖਸ਼ਿਸ਼ ਦੇ ਦਰ ਤੇ ਸਵਾਲੀ ਬਣ ਕੇ ਜਾਂਦਾ ਹੈ ਤਾਂ ਝੋਲੀਆਂ ਭਰ ਕੇ ਹੀ ਪਰਤਦਾ। ਤੁਸੀਂ ਜ਼ਰੂਰ ਸੁਣਿਆ ਹੋਣਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਮੇਰੀ ਭਾਬੀ ਦੀ ਅਰਦਾਸ। ਤੇ ਦੋਵੇਂ ਹੱਸ ਪਏ। ਸੋ ਦੋਸਤੋ, ਇਹ ਸੀ ਅੱਜ ਦੀ ਨਿੱਕੀ ਜਿਹੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ, ਵਿਚਾਰ ਜ਼ਰੂਰ ਸਾਂਝੇ ਕਰਿਓ ਜੀ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।